ਪੰਜਾਬ ਦੇ ਸਾਰੇ ਹਸਪਤਾਲਾਂ ਚੱਲ ਰਿਹਾ ਉਹਦੇ ਚ ਮੇਨ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਆ ਸਾਰੀਆਂ ਉਹਨਾਂ ਨੂੰ ਦੇਦੇ ਆ ਸਰਕਾਰੀ ਤੌਰ ਤੇ ਔਰ ਪੈਸੇ ਵੀ ਦੇ ਰਿਆ ਨਾਲ ਸਿਵਲ ਸਰਜਨ ਨੂੰ ਐਸਐਮਓ ਨੂੰ ਤੇ ਜਿਹੜੀ ਦਵਾਈ ਨਹੀਂ ਆ ਉਹ ਡਾਕਟਰਾਂ ਨੇ ਖਰੀਦ ਕੇ ਦੇ ਦੀਆਂ ਪ੍ਰੈਸ਼ਰ ਨੂੰ ਵੀ ਦੇ ਦਿੱਤਾ ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਕੋਲ ਟਾਇਲਟਸ ਆ ਵਾਸ਼ਰੂਮ ਆ ਲਿਫਟ ਨਹੀਂ ਚੱਲਦੀ ਮਾਈਨਰ ਰਿਪੇਅਰ ਆ ਉਹ ਸਾਰੀਆਂ ਸਭ ਕੰਮ ਚਾ ਉਹ ਸਭਿਆ ਕਰਾ ਕੇ ਦਿਆਗੇ ਇਸ ਸਾਲ ਦੇ ਵਿੱਚ ਤੇ ਇਸ ਤੋਂ ਸਵਾਇ ਹਣ ਤੋਂ ਚੱਲਦਾ ਕਿ ਤੁਹਾਡੇ ਇੱਥੇ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਇੱਕ 5-300 ਵਰਡ ਦਾ ਜੁੜਾਇਗਾ ਵੱਡਾ ਬਲੌਕ ਬਣਦਾ ਜਾਵੇ ਜਿਵੇਂ ਧੂਰੀ ਚ ਬਣਦਾ ਪਿਆ ਨਾ ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ ਚ ਬਣਦਾ ਜਾਵੇ ਸਰ ਨਾਲੇ ਕਹਿੰਦੇ ਹਸਪੀਟਲ ਜਿਹੜਾ ਹੈਗਾ ਜੀ ਉਹ ਮਸਤੋਨਾ ਸਾਹਿਬ ਬਣ ਰਿਹਾ ਜੀ ਤੇ ਜਿਹੜਾ ਕਾਲਜ ਹੈ ਜੀ ਉਹ ਖੇੜੀ ਸਾਹਿਬ ਬਣ ਰਿਹਾ ਆਪਣੇ ਕਾਲਜ ਉੱਥੇ ਬਣੇਗਾ ਜੇ ਪਹਿਲਾਂ ਤਾਂ ਇਹ ਉਹਦੀ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾਂ ਹਸਪਤਾਲ ਇੱਥੇ ਬਣੇ ਚੁੱਕਾ ਹੈ ਛੋਕੇ ਬਾਕੀ ਸਾਰਾ ਵੀ ਇੱਥੇ ਹੀ ਹੈ ਨਾ ਆਲਰੇਡੀ ਕਿੰਨੇ ਬਿਲਡ ਆਪਣੇ ਕੋਲ 200 ਤਾਂ ਹੈ ਹੀ 220 ਤੇ 85 ਟਵੜਾ ਮੈਡੀਕਲ ਕਾਲਜ ਪਹੁੰਚਦਾ ਸੋ ਇਮੀਡੀਏਟਲੀ ਤਾਂ ਅਸੀਂ ਇੱਕ ਬਲੌਕ ਸਾਡਾ ਬਣ ਗਿਆ 250 ਤਾਂ ਹੋਰ ਤੇ ਸਾਡਾ ਪੂਰਾ ਹੋ ਗਿਆ ਸਰ ਕਾਇਆ ਕਲਪ ਯੋਜਨਾ ਦੇ ਵਿੱਚ ਸਰ ਜ਼ਿਲ੍ਹੇ ਦਾ ਕੋਈ ਵੀ ਹਸਪੀਟਲ ਕੁਆਲੀਫਾਈ ਨਹੀਂ ਕਰ ਸਕਿਆ ਜੀ ਇਹ ਦੇਖਦੇ ਆ ਜੀ ਦੇਖੋ ਥੋੜੇ ਤੋਂ ਬਹੁਤ سارے ਹਸਪਤਾਲ ਸਾਡੇ ਵਾਰ ਮਿਲੇ ਆ ਪੰਜਾਬ ਤੋਂ ਬਹੁਤ ਬਹੁਤ ਹਸਪਤਾਲ ਨੇ ਵਾਲਾ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੇ ਆ ਇਹ ਸੀਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਤੇ ਤਾਂ ਹੋਣਾ ਚਾਹੀਦਾ ਹੈ ਜੀ ਹੋਪਫੁਲੀ ਅਗਲੀ ਵਾਰੀ ਥੋੜਾ ਧੂਰੀ ਸਾਡੇ ਤਿੰਨ ਹਸਪਤਾਲਾਂਵੇਂ ਮਾਪਿਆ ਧੂਰੀ ਤੇ ਆਪਣਾ ਚਿਮਾਜ ਬਾਂਡੇਗਾ ਉਹ ਬੜਵਾ ਸਪੋਰਟ ਸਰ ਸਰ ਪ੍ਰਾਈਵੇਟ ਟਰਾਮਾ ਦੀ ਗੱਲ ਕਰ ਲਈ ਤਾਂ ਫਾਇਦਾ ਕਟਾਮਾ ਅਸੀਂ ਵੇਖਿਆ ਵੀ ਤੁਸੀਂ ਦੇਖ ਸਕਦੇ ਹੋ 1993 ਦਾ ਲਿਖਿਆ ਹੋਇਆ ਜੀ ਉਦਘਾਟਨ ਕੀਤਾ ਹੋਇਆ ਟਰਾਮਾ ਵਾਰ ਦਾ ਪਰ ਹਲੇ ਤੱਕ ਕਿਉਂਕਿ ਪੰਜਾਬ ਦਾ ਸੈਂਟਰ ਪੁਆਇੰਟ ਹੈ ਜੀ ਸੰਗਰੂਰ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਤੁਹਾਡੇ ਦੇਖੋ ਬਾਕੀ ਦਾ ਹੁਣ ਤੁਹਾਡੇ ਕੋਲ ਬਿਲਡਿੰਗ ਦਾ ਹੈ ਕਿ ਅੰਦਰ ਬਿਲਡਿੰਗ ਦੀ ਕੁਆਲਿਟੀ ਦੀ ਮੈਚੂਰੀ ਕਰਨੀ ਆ ਹੁਣ ਜਿਹੜੇ ਸਪੈਸ਼ਲਿਸਟ ਹੈ ਅਸੀਂ ਇਸ ਵਾਰ ਜਿਹੜੇ ਮੈਡੀਕਲ ਕਾਉਂਸਲ ਤੋਂ ਸਿੱਧੇ ਮਰਤੀ ਕਰ ਰਹੇ ਹਾਂ ਇਹ ਪਹਿਲੀ ਵਾਰੀ ਹੋ ਰਿਹਾ ਕੈਮਰੋਨ ਤੇ ਮਨਜ਼ੂਰੀ ਦਿੱਤੀ ਹੈ ਜਿਹੜੇ ਪਿਛਲੇ ਸੈਪਟਰ ਦੇ ਵਿੱਚ ਮੋਹਨ ਸਿੰਘ ਸਾਹਿਬ ਨੇ 250 ਦੇ ਕਰੀਬ ਜਿਹੜੇ ਹੈ ਗਿਆ ਸਪੈਸ਼ਲਿਸਟ ਸਿੱਧੇ ਸਾਰੇ ਮਰਤੀ ਕਰ ਰਹੇ ਆ ਸਪੈਸ਼ਲਿਸਟ ਭੇਜਾਂਗੇ ਟਰੋਮਾ ਤੋਂ ਉਹਨਾਂ ਨੇ ਕਰਨਾ ਟਰੋਮਾ ਚੱਲ ਰਿਹਾ ਇੱਥੇ ਇਹ ਨਹੀਂ ਮਟਰਮਾ ਨਹੀਂ ਕਰਦੇ ਟਰੋਮਾ ਕਰਦੇ ਆ ਤੁਹਾਡੇ ਬਸ ਇਹਨਾਂ ਨੂੰ ਪਤਾ ਨਹੀਂ ਸੀ ਮੇਰਾ ਥੋੜੀ ਜਿਹੀ ਪਤਾ ਮੈਂ ਪੁੱਛੇ ਤੁਸੀਂ ਦੇਖੋ ਤਾਜ਼ੀ ਤਾਜ਼ੀ ਲਿਖੇ ਦੋ ਵਜੇ ਤਾਂ ਅਸੀਂ ਖੜੇ ਹਾਂ ਦੋ ਵਜੇ ਤਾਂ ਅਸੀਂ ਖੜੇ ਹਾਂ ਜੀ ਦੋ ਵਜੇ ਤੁਸੀਂ ਖੜੇ ਹੋਵੋਗੇ ਫਿਰ ਥੋੜੀ ਆ ਕੇ ਤੁਹਾਨੂੰ ਪਤਾ ਲੱਗ ਜਾਂਦਾ ਨਹੀਂ ਸਰ ਮੁੱਕੇ ਪਹਿਲਾਂ ਸਰ ਪ੍ਰਾਈਵੇਟ ਨੈਸਰ ਚੜਾਉ ਕੇਂਦਰਾ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੀ ਗੋਲੀਆਂ ਨੇ ਉਹ ਬਲੈਕ ਤੇ ਵਿਕ ਰਹੀਆਂ ਨੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਸੀਂ ਸਾਰੇ ਪੱਤਰਕਾਰ ਹੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗੋਲੀਆਂ ਫ੍ਰੀ ਦੇ ਰਹੇ ਹਾਂ ਸਵੇਰ ਸਾਰ ਨੂੰ ਬੇਨਤੀ ਕਰਦਾ ਹਾਂ ਜੇ ਤੁਸੀਂ ਬਲੈਕ ਵਿੱਚ ਕਿਉਂ ਲੈਂਦੇ ਹੋ ਤੁਸੀਂ ਮੈਨੂੰ ਨਸ਼ਾ ਵੀ ਸੜਾਵਾਂਗੇ ਕੋਈ ਨਾ ਕੋਈ ਕੰਮ ਵੀ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਥੋੜਾ ਸ਼ੁਰੂ ਵੀ ਕਰਾਵਾਂਗੇ ਹੈਂਡ ਹੋਲਡਿੰਗ ਕਰਾਂਗੇ ਤੁਹਾਡੀ ਅਸੀਂ ਪਰਸੋਂ ਨੂੰ ਮੈਂ ਜਿਹੜੀ ਹੈਗੀ ਬੁੱਧਵਾਰ ਨੂੰ ਇੱਕ ਉਹਦੇ ਸਾਰੇ ਪੀਜੀਆ ਤੋਂ ਐਮਜ਼ ਤੋਂ ਐਕਸਪਰਟ ਬੁਲਾਇਆ ਆਪਣੇ ਜਿਹੜੇ ਐਡਵੋਕੇਟ ਜਨਰਲ ਡੀਜੀਪੀ ਸਾਹਿਬ ਉਹਨੂੰ ਸਾਰਿਆਂ ਨੂੰ ਬੁਲਾਇਆ ਸਾਰੇ ਵਿਭਾਗਾਂ ਦੀ ਕਮਬਾਈਨਡ ਮੀਟਿੰਗ ਕਰ ਲਿਆ ਮੈਂ ਸਮਾਜ ਭਲਾਈ ਵਾਲਿਆਂ ਨੂੰ ਸਾਰਿਆਂ ਨੂੰ ਤੇ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆ ਰਹੇ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਉਹ ਨਸ਼ਾ ਛੱਡਣਾ ਚਾਹੁੰਦਾ ਜਿਹੜਾ ਕਰਦਾ ਹੈ ਅਸੀਂ ਗੋਲੀਆਂ ਦੇਣ ਨੂੰ ਤਿਆਰ ਹਾਂ ਵੀ ਆਪਣਾ ਨਸ਼ ਛੱਡ ਦੇਓ ਕਟਕੋੜ ਜਿਹੜੇ ਬੰਦੇ 40-45 ਸਾਲ ਤੋਂ ਨਸ਼ੇ ਤੇ ਜੰਗ ਹੈ ਉਹਨਾਂ ਨੂੰ ਮੇਰੀ ਸਲਾਹ ਹੈ ਵੀ ਨਸ਼ਾ ਛੱਡ ਦੇਣਾ ਚਾਹੀਦਾ ਹੌਲੀ ਹੌਲੀ ਉਹਨਾਂ ਦੀ ਪੂਰੀ ਮਦਦ ਕਰਾਂਗੇ ਅਸੀਂ ਚੀਫ ਫੈਕਟਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਗਿਆ ਹੈ ਕਿ ਜਿਹੜੇ ਨਸ਼ਾ ਛਡੋ ਕੇਂਦਰ ਪ੍ਰਾਈਵੇਟ ਨੇ ਉਹਨਾਂ ਨੂੰ ਲਾਇਸੈਂਸ ਦੇਣ ਤੋਂ ਪਹਿਲਾਂ ਇੱਕ ਵਾਰ ਵਿਚਾਰਿਆ ਜਾਵੇ ਇਹ ਬਿਲਕੁਲ ਸਹੀ ਇੱਕ ਵਾਰ ਨਹੀਂ ਬਾਰ-ਬਾਰ ਵਿਚਾਰਾਂਗੇ ਉਹਨਾਂ ਨੂੰ ਜਿਹੜੇ ਪ੍ਰਾਈਵੇਟ ਸਾਡਾ ਕੰਮ ਲੋਕਾਂ ਨੂੰ ਨਸ਼ੇ ਤੇ ਜਿਹੜਾ ਹੈਗਾ ਉਹ ਹਟਾਣਾ ਹੈ ਪ੍ਰਾਈਵੇਟ ਵਾਲਾ ਜਿਹੜਾ ਹੈਗਾ ਉਹ ਤਾਂ ਨੇਚਰਲੀ ਕੁਦਰਤੀ ਤੌਰ ਤੇ ਜਿਉਂ ਨੇ ਵੈਸਾ ਛਡਾਓ ਕੇਂਦਰ ਆਉਤੋਂ ਤੇ ਸੋਚੂਗਾ ਕਿਰਾ ਨਸ਼ਾ ਕੇਂਦਰ ਵੀ ਚੱਲਦਾ ਰਹੇਗਾ ਜੀ ਤੇ ਇਹ ਇਹ ਕੰਮ ਸਰਕਾਰ ਕਰੇਗੀ ਅੱਗੇ ਨੇੜ ਲੈ ਕੇ ਕਰੇਗੀ ਔਰ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਵੀ ਅਸੀਂ ਜਿਹੜਾ ਹੈਗਾ ਨਾ ਜੀ ਬਹੁਤ ਸਾਰੇ ਨੋਰਮਸ ਆ ਵਿਖਤ ਸੈਕਟਰੀਸ ਜੂਰ ਹੋਣਾ ਚਾਹੀਦਾ ਸਟਾਫ ਪੂਰਾ ਹੋਣਾ ਚਾਹੀਦਾ ਔਰ ਉਹਨਾਂ ਨੇ ਵੀ ਕੌਂਟਰੈਕਟ ਕਰਨੀ ਉਹਨਾਂ ਦੇ ਜਿਹੜੇ ਬੈੱਡ ਹੈ ਉਹਨਾਂ ਦੇ ਵਿੱਚ ਅਸੀਂ ਕੋ ਛੜਾਉ ਕਹਤੇ ਕੋਲੇ ਤੇਨੇ 5-5 10 ਛੜਾਇਆ ਦੇ ਕਿਸੇ ਨੂੰ ਉਹਨਾਂ ਦੀ ਵੀ ਕੰਪੋਨਟੇਬਿਲਟੀ ਬੱਚਦਾ ਹੈ ਇਹ ਪਰਸਨਲ ਅਸੀਂ ਨਵੀਂ ਮੈਟਰਲ ਪਾਲਸੀ ਉਹਦੇ ਵਿੱਚ ਜਿਹੜੇ ਤੁਹਾਡੇ ਬੱਚੇ ਬਾਹਰੋਂ ਆ ਰਹੇ ਆ ਕਿਸਾਨ ਫੁਲਕੀਸ਼ੀ ਕਰ ਰਹੇ ਆ ਬੱਚੇ ਸਟੂਡੈਂਟਸ ਹੋ ਸੈਟ ਕਰ ਰਹੇ ਆ ਉਹਨਾਂ ਬਾਰੇ ਵੀ ਸੋਚ ਰਹੇ ਆ ਜੀ ਸਰ ਤੁਸੀਂ ਧੂਰੀ ਵੀ ਦੌਰਾ ਕਰਿਆ ਸਰ ਸੰਗਰੂਲ ਵੀ ਦੌਰਾ ਕਰਿਆ ਕੁਝ ਖਾਮੀਆਂ ਕੋਈ ਮਿਲੀਆਂ ਜਿਹੜੀਆਂ ਤੁਸੀਂ ਠੀਕ ਕਰਨ ਦੀ ਲੋੜ ਹੈ ਕੀ ਹੈ ਕੀ ਹੈ ਮਨ ਕੋਈ ਦੋ ਜੱਜ ਵੀ ਬਾਹਰੋਂ ਦਿੱਖਦੇ ਆ ਧੂਰੀ ਦੇ ਬੱਚੇ ਦਾ ਜਿਹੜੋਂ ਨੇ ਦਵਾਈਆਂ ਪੀਏ ਦੋ ਵਕਤਾਂ ਮਗੀਆਂ ਦੋ ਬਾਹਰੋਂ ਲੈ ਲਈਓ ਡਾਂਬੇ 'ਚ ਵੀ ਸੀਗਾ ਸਭ ਅਸੀਂ ਜਦੋਂ ਸਾਰੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ ਨਾਲ ਪੈਸੇ ਦੇ ਦਿੱਤੇ ਮਰਾਡਡ ਪਰਸੈਂਟ ਕ્યોਰ ਹੋਵੇ 100% ਪ੍ਰਾਣੀ ਸਰ ਜਿਹੜੇ ਇੱਕ ਵਾਰੀ ਇੱਕ ਵਾਰੀ ਪਹਿਲਾ ਦੌਰਾ ਕਰਾਂਗਾ ਜੀ ਉਸ ਤੋਂ ਬਾਅਦ ਫਿਰ ਰਮਾਨੇ ਹੋਣਗੇ ਜਿਹੜੇ ਸਰਕਾਰੀ ਡਾਕਟਰ ਪ੍ਰਾਈਵੇਟ ਵੀ ਦੇਖਦੇ ਨੇ ਉਹਨਾਂ ਨੂੰ ਹਾਂ ਜੀ ਪ੍ਰਾਈਵੇਟ ਵੀ ਦੇਖਦੇ ਨੇ ਜਿਹੜੇ ਸਪੋਰਟ ਡਾਕਟਰ ਉਹ ਦੇਖੋ ਤੁਸੀਂ ਮਾਨੂੰ ਨਾ ਐਕਸਲੇਬਲ ਇਨਫੋਰਮੇਸ਼ਨ ਦਿਓ ਅਸੀਂ ਜਿਹੜੇ ਪ੍ਰਾਈਵੇਟ ਕਲੀਨਿਕ ਓਪਰੇਟ ਕਰਦੇ ਸੀ ਅਸੀਂ ਸਪਰੈਡ ਵੀ ਕੀਤੇ ਆ ਬਦਲੀਆਂ ਵੀ ਕੀਤੀਆਂ ਬਹੁਤ ਸਾਰੇ ਲੋਕਾਂ ਦੇ ਡਾਕਟਰਾਂ ਦੇ ਐਕਸ਼ਨ ਕੀਤਾ ਸੀ ਤੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਮੀਡੀਆ ਦੇ ਥਰੂ ਇਹ ਕਹਿੰਦਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰਾਂ ਸਰਕਾਰੀ ਆਪਣੇ ਮਾਣਦਰੀ ਨਾਲ ਡਿਊਟੀ ਕਰੋ ਆਪਣੇ ਮਰੀਜ਼ਾਂ ਤੇ ਦੇਖੋ ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ ਵਧੀਆ ਕਰੋ ਔਰ ਤੁਹਾਨੂੰ ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਅਸੀਂ ਹੁਣ ਜਿਹੜੇ ਬੱਚੇ ਐ ਬੀਬੀਐਸ ਕਰਨਗੇ ਉਹਨਾਂ ਨੂੰ ਅਸੀਂ 1-2 ਸਾਲ ਸਾਡੇ ਕੋਲ ਲਾੜਨਗੇ ਫਿਜ਼ੀਕਲ ਕਰਕੇ ਭੇਜ ਦਾਂਗੇ ਫਿ ਮੈਡੀਕਲ ਕਾਲਜ ਭੇਜਾਂਗੇ ਤੁਸੀਂ ਵਿਦਨ 5 6 ਸਾਲਾਂ ਚ ਮੈਡੀਕਲ ਟੀਚਰ ਬਣ ਜਾਓਗੇ ਤੁਹਾਨੂੰ ਫਾਸਟੈਸਟ ਦੀ ਗ੍ਰੋਥ ਹੈ ਹੋਏਗੀ ਪ੍ਰੋਮੋਸ਼ਨ ਦੇ ਆ ਕਿ ਜਿਹੜੇ ਇੱਕ ਹੋਰ ਕਰਦੇ ਆ ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਨੇ ਯੂਸ ਦੇ ਉੱਤੇ ਪੇਸ਼ੈਂਟ ਆ ਆਪਰੇਸ਼ਨ ਕੀਤੇ ਆ ਵਧੀਆ ਕੀਤੇ ਆ ਬਹੁਤ ਸਾਰੇ ਦਾ ਮੈਂ ਕੀਤਾ ਵੀ ਉਹਨੂੰ ਉਸੇ ਨਾਮ ਵੀ ਦੇਵਾਂਗੇ ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ ਸਟਾਫ ਨਰਸਸ ਨੂੰ ਵੀ ਜਿਹਨੇ ਪੈਰਾਮੈਡਿਕ ਜਿਹੜੇ ਜਿਹੜੇ ਆਸਟਾ ਚੰਗਾ ਕੰਮ ਕਰੇਗਾ ਉਹ ਉਹਨਾਂ ਨੂੰ ਉਸੇ ਨਾਮ ਵੀ ਜਿਹੜਾਗਾ ਉਹ ਇਨਸੈਂਟਿਵੇਸ ਵੀ ਕਰਾਂਗੇ ਤੋਂ ਇਨਸੈਂਟਿਵ ਵੀ ਦੇਵਾਂਗੇ ਦੇਖਣ ਜਿਹੜਾ ਦੁਆਜਾ ਬਾਹਰੋਂ ਲਿਖੇਗਾ ਬਾਹਰ ਜਾ ਕੇ ਆਪਰੇਸ਼ਨ ਕਰੇਗਾ ਬਾਹਰ ਮਰੀਜ਼ ਨੂੰ ਅਗਰ ਕਦੇ ਸਰਕਾਰੀ ਹਸਪਤਾਲ ਕੋਲੋਂ ਬਾਹਰ ਚਲੋ ਉਹਨਾਂ ਨੂੰ ਸਜ਼ਾ ਵੀ ਦੇਵਾਂਗੇ ਉਹਨਾਂ ਨੂੰ ਸਸਪੈਂਡ ਵੀ ਕਰਾਂਗੇ ਬਿਲਕੁਲ ਦੋਨੋਂ ਕੰਮ ਕਰਾਂਗੇ